ਵੀਰ, ਲੁਧਿਆਣਾ ਦੇ ਵਿੱਚ ਜਿਹੜੀ ਹੈ ਗੈਰ ਕਾਨੂੰਨੀ ਉਸਾਰੀ ਦਾ ਜਿਹੜਾ ਕੰਮ ਹੈ ਉਹ ਲਗਾਤਾਰ ਵੱਧਦਾ ਹੋਇਆ ਨਜ਼ਰ ਆ ਰਿਹਾ। ਸਵਾਲ ਖੜਾ ਹੁੰਦਾ ਵੀ ਕਿਹਦੀ ਸ਼ਹਿ ਦੇ ਉੱਤੇ ਜਿਹੜਾ ਇਹ ਐਡਾ ਮਹਿਲ ਜਿਹੜਾ ਇੱਥੇ ਬਣਾਇਆ ਜਾ ਰਿਹਾ। ਅਕਸਰ ਦੇਖਿਆ ਜਾਂਦਾ ਹੈ ਵੀ ਕਾਰਪੋਰੇਸ਼ਨ ਜਿਹੜਾ ਹੈ ਉਹ ਗਰੀਬ ਵਿਅਕਤੀਆਂ ਦੇ ਜੇਕਰ ਕੋਈ ਵੱਧ ਮੰਜ਼ਿਲ ਪਾ ਲੇ ਤਾਂ ਜਲਦ ਜਿਹੜੀ ਆ ਉਹ ਕਾਰਪੋਰੇਸ਼ਨ ਆ ਕੇ ਢਾਹ ਜਾਂਦਾ, ਪਰ ਇਹ ਕਿਹਦੀ ਸ਼ਹਿ ਉੱਤੇ ਜਿਹੜਾ ਇਹ ਐਡਾ ਮਹਿਲ ਵਰਗਾ ਜਿਹੜਾ ਇਹ ਲੋਕੇਸ਼ਨ ਇੱਥੇ ਬਣਾਈ ਜਾ ਰਹੀ ਹੈ। ਬਿਲਡਿੰਗ ਬਾਇਲਾਜ਼ ਦੀ ਉਲੰਘਣਾ ਕਰਦਾ ਹੋਇਆ ਜਿਹੜਾ ਮਾਲਕ ਹੈ ਇਹ ਨਜ਼ਰ ਆਉਂਦਾ ਹੈ, ਜਿਹਦੀ ਗੱਲ ਇਹ ਵੀ ਖੜੀ ਹੁੰਦੀ ਹੈ ਵੀ ਕਿਸ ਦੀ ਸ਼ਹਿ ਉੱਤੇ ਜਿਹੜਾ ਇਹ ਇਸ ਤਰੀਕੇ ਨਾਲ ਉਸਾਰੀ ਲੁਧਿਆਣਾ ਸ਼ਹਿਰ ਦੇ ਵਿੱਚ ਕੀਤੀ ਜਾ ਰਹੀ ਹੈ। ਇੱਥੇ ਕਾਰਪੋਰੇਸ਼ਨ ਜਿਹੜੀ ਹੈ ਉਹ ਕਿਉਂ ਜਿਹੜੀ ਹੈ ਅੱਖਾਂ ਬੰਦ ਕਰਕੇ ਬੈਠੀ ਹੈ, ਇਸ ਉੱਤੇ ਜਿਹੜੀ ਹੈ ਉਹ ਕਾਰਵਾਈ ਜਿਹੜੀ ਹੈ ਹਾਲੇ ਤੱਕ ਕਿਉਂ ਨਹੀਂ ਕੀਤੀ ਗਈ। ਤਸਵੀਰ ਦੇਖੋ ਇਸ ਮੰਜ਼ਿਲ ਦੀ, ਜਿਹੜੀ ਇੱਕ ਮਹਿਲ ਵਰਗਾ ਜਿਹੜਾ ਬਣਿਆ ਨਜ਼ਰ ਆਉਂਦਾ, ਜਿੱਥੋਂ ਦੇ ਮਾਲਕ ਕਹਿੰਦੇ ਨੇ ਵੀ ਅਸੀਂ ਡੈਰੀ ਖੋਲ ਰਹੇ ਹਾਂ, ਪਰ ਜੇਕਰ ਇਹ ਕਮਰਸ਼ੀਅਲ ਵੀ ਖੋਲਦੇ ਪਏ ਨੇ ਤਾਂ 1.5 ਮੰਜ਼ਿਲ ਤੋਂ ਵੱਧ ਜਿਹੜੀ ਹੈ ਉਹ ਮਨਜ਼ੂਰੀ ਜਿਹੜੀ ਹੈ ਕਮਰਸ਼ੀਅਲ ਨੂੰ ਨਹੀਂ ਮਿਲਦੀ। ਵੀਰ, ਲੁਧਿਆਣਾ ਦੇ ਵਿੱਚ ਜਿਹੜੀ ਹੈ ਗੈਰ ਕਾਨੂੰਨੀ ਉਸਾਰੀ ਦਾ ਜਿਹੜਾ ਕੰਮ ਹੈ ਉਹ ਲਗਾਤਾਰ ਵੱਧਦਾ ਹੋਇਆ ਨਜ਼ਰ ਆ ਰਿਹਾ। ਬਿਲਕੁਲ ਤੁਸੀਂ ਮੇਰੇ ਪਿੱਛੇ ਤਸਵੀਰ ਦੇਖ ਸਕਦੇ ਹੋ ਜਿਹੜੀ ਬਿਲਡਿੰਗ ਦੀ ਲਗਾਤਾਰ ਜਿਹੜੀ ਆ ਉਹ ਉਸਾਰੀ ਹੁੰਦੀ ਹੋਈ ਨਜ਼ਰ ਆ ਰਹੀ ਹੈ, ਜਿਸ ਦੇ ਵਿੱਚ ਜਿਹੜਾ ਬਿਲਡਿੰਗ ਬਾਈ ਲਾਜ਼ ਦਾ ਜਿਹੜਾ ਵੱਡੇ ਪੱਧਰ ਤੇ ਉਲੰਘਣ ਕੀਤਾ ਜਿਹੜਾ ਜਾ ਰਿਹਾ। ਤਾਂ ਬਿਲਕੁਲ ਤੁਸੀਂ ਦੇਖੋਗੇ ਵੀ ਜਿਹੜੀ ਬਿਲਕੁਲ ਸਾਰੀ 100% ਜਗ੍ਹਾ ਜਿਹੜੀ ਹੈ ਇੱਥੇ ਕਵਰ ਕੀਤੀ ਹੋਈ ਹੈ, ਜਿਸ ਤੋਂ ਜੇਕਰ ਗੱਲ ਕੀਤੀ ਜਾਵੇ ਸਰਕਾਰ ਵੱਲੋਂ ਆਦੇਸ਼ ਜਾਰੀ ਨੇ, ਕਾਰਪੋਰੇਸ਼ਨ ਵੱਲੋਂ ਆਦੇਸ਼ ਜਾਰੀ ਨੇ ਕਿ ਜਿਹੜੇ ਕਿਸੇ ਵੀ ਤਰੀਕੇ ਦੀ ਜਿਹੜੀ ਹੈ ਉਹ 100% ਜਿਹੜੀ ਜਗ੍ਹਾ ਹੈ ਉਹ ਕਵਰ ਨਹੀਂ ਕੀਤੀ ਜਾ ਸਕਦੀ, ਉਸ ਦੇ ਮੂਹਰੇ ਜਿਹੜੀ ਹੈ ਪਾਰਕਿੰਗ ਛੱਡਣੀ ਲਾਜ਼ਮੀ ਹੈ। ਤੇ ਜਿਹੜੀ ਇਸ ਦੇ ਨੋਟਿਸ ਵੀ ਜਿਹੜੇ ਨੇ ਕਾਫੀ ਵਾਰ ਜਿਹੜੀ ਕਾਰਪੋਰੇਸ਼ਨ ਭੇਜ ਚੁੱਕੀ ਹੈ। ਦੱਸਿਆ ਜਾ ਰਿਹਾ ਕਿ ਸੂਤਰਾਂ ਦੇ ਹਵਾਲੇ ਤੇ ਖਬਰ ਆਈ ਸੀ ਕਿ ਇੱਥੇ ਹੋਟਲ ਜਿਹੜਾ ਉਹ ਬਣਾਇਆ ਜਾ ਰਿਹਾ, ਤੇ ਉਹਦੇ ਮਾਲਕ ਨਾਲ ਵੀ ਗੱਲਬਾਤ ਕਰਾਂਗੇ। ਬਾਈ ਜੀ, ਇਹਦੀ ਉਸਾਰੀ ਕੀਤੀ ਜਾ ਰਹੀ ਹੈ, ਕੋਈ ਜਗ੍ਹਾ ਨਹੀਂ ਛੱਡੀ, ਲਗਾਤਾਰ ਕਾਰਪੋਰੇਸ਼ਨ ਵੱਲੋਂ ਨੋਟਿਸ ਵੀ ਆਏ ਨੇ, ਤੇ ਇਹ ਕੰਮ ਕਿਉਂ ਨਹੀਂ ਰੁਕਦਾ ਪਿਆ?
ਇਹ ਡੈਰੀ, ਇੱਥੇ ਡੈਰੀ ਖੋਲ੍ਹਣੀ ਹੈ ਸਰ, ਕੋਈ ਹੋਟਲ ਨਹੀਂ, ਕੋਈ ਉਹ ਨਹੀਂ।
ਹੂੰ
ਸਾਡਾ ਸ਼ੁਰੂ ਤੋਂ ਡੈਰੀ ਦਾ ਕੰਮ ਹੈ, 40-50 ਸਾਲ ਤੋਂ ਹੋ ਗਏ।
ਹੂੰ
ਬਸ ਡੈਰੀ ਦਾ ਸੈਟਅਪ ਸਾਰਾ ਅੰਦਰ ਵੇਚਣਾ। ਆਪਾਂ ਸ਼ੁੱਧ ਰੋਡ ਦੇ ਦੁੱਧ ਵੇਚਿਆ, ਹੁਣ ਥੋੜ੍ਹਾ ਬਣਾ ਕੇ ਦੁੱਧ ਸੈਟਅਪ ਸਭ ਅੰਦਰ ਕਰ ਦੇਣਾ।
ਹੂੰ ਨਹੀਂ, ਇਹ ਮੀਨਸ ਲੱਗ ਤਾਂ ਨਹੀਂ ਰਿਹਾ ਵੀ ਕਿਸੇ ਤਰੀਕੇ ਨਾਲ ਵੀ ਡੈਰੀ ਬਣ ਰਹੀ ਹੈ, ਬਿਲਕੁਲ ਐਂ ਲੱਗਦਾ ਵੀ ਜਿੱਦਾਂ ਹੋਟਲ ਬਣ ਰਿਹਾ ਹੈ।
ਨਹੀਂ ਨਹੀਂ ਸਰ, ਡੈਰੀ ਹੈ, ਕਨਫਰਮ ਡੈਰੀ ਹੈ ਸਰ। ਤੁਸੀਂ ਅੰਦਰ ਚੈੱਕ ਕਰ ਸਕਦੇ ਹੋ, ਡੈਰੀ ਦਾ ਸੈਟਅਪ ਵੀ ਸਭ ਬੰਦੇ ਆਉਣਾ, ਦੁੱਧ, ਘਿਓ, ਪਨੀਰ ਸਭ ਮਿਲ ਜੂਗਾ ਇੱਥੇ। ਅੰਦਰ ਕੋਈ ਹੋਟਲ ਨਹੀਂ, ਕੋਈ ਉਹ ਹੋਲ ਨਹੀਂ, ਬੈਂਕਟ ਹੋਲ ਨਹੀਂ, ਡੈਰੀ ਖੁੱਲ੍ਹਣੀ ਇੱਥੇ।
ਪਰ ਕਾਰਪੋਰੇਸ਼ਨ ਵੱਲੋਂ ਨੋਟਿਸ ਵੀ ਜਾਰੀ ਹੋਏ ਨੇ ਵੀ ਕੋਈ ਪਾਰਕਿੰਗ ਦੀ ਜਗ੍ਹਾ ਨਹੀਂ ਇਸ ਦੇ ਮੂਹਰੇ, ਵੀ ਜਿਹੜੇ 100% ਜਗ੍ਹਾ ਤੁਸੀਂ ਕਵਰ ਕੀਤੀ ਹੋਈ ਹੈ।
ਸਰ, ਜਗ੍ਹਾ ਛੱਡੀ ਹੋਈ ਥੋੜ੍ਹੀ ਬਹੁਤ, ਲੇਕਿਨ ਡੈਰੀ ਵਾਸਤੇ ਕੋਈ ਓਬਜੈਕਸ਼ਨ ਹੁੰਦਾ ਨਹੀਂ, ਜਗ੍ਹਾ ਛੱਡਣੀ ਹੁੰਦੀ ਹੈ।
ਹੂੰ
ਉਹ ਤਾਂ ਹੋਟਲ ਵਾਸਤੇ ਹੁੰਦਾ ਕਿ ਜਗ੍ਹਾ ਛੱਡ ਕੇ ਬਣਾਓ, ਡੈਰੀ ਦਾ ਕੋਈ ਹੁੰਦਾ ਨਹੀਂ ਓਬਜੈਕਸ਼ਨ ਕਿ ਜਗ੍ਹਾ ਛੱਡੋ।
ਹੂੰ
ਤਾਂ ਇੱਥੇ ਡੈਰੀ ਖੁੱਲ੍ਹਣੀ ਸ਼ੁਰੂ ਤੋਂ ਨਾ। ਕੁਝ ਲੋਕਾਂ ਨੇ ਅਫਵਾਹ ਉਡਾਈ ਹੋਈਆਂ ਆਸੇ ਪਾਸੇ ਲੋਕਾਂ ਨੇ ਕਿ ਹੋਟਲ ਬਣ ਰਿਹਾ, ਲੇਕਿਨ ਹੋਟਲ ਨਹੀਂ ਬਣ ਰਿਹਾ, ਡੈਰੀ ਹੀ ਖੁੱਲ੍ਹਣੀ ਹੈ।
ਤਾਂ ਬਿਲਕੁਲ ਜਿਸ ਤਰੀਕੇ ਨਾਲ ਇੱਥੋਂ ਦੇ ਮਾਲਕ ਨਾਲ ਗੱਲਬਾਤ ਕੀਤੀ ਹੈ ਵੀ ਜਿਹੜੇ ਦੱਸਿਆ ਜਾ ਰਿਹਾ ਉਹਨਾਂ ਵੱਲੋਂ ਕਿ ਜਿਹੜੀ ਇੱਥੇ ਇੱਕ ਡਾਇਰੀ ਜਿਹੜੀ ਆ ਬਣਾਈ ਜਾਣੀ ਹੈ, ਪਰ ਬਿਲਕੁਲ ਤੁਸੀਂ ਇੱਕ ਵਾਰ ਦੇਖੋ ਜਿਹੜਾ ਨਕਸ਼ਾ ਉਸ ਦਾ ਜਿਹੜਾ ਬਣਿਆ ਹੋਇਆ ਵੀ ਕਿਸੇ ਵੀ ਤਰੀਕੇ ਨਾਲ ਜਿਹੜਾ ਲੱਗ ਨਹੀਂ ਰਿਹਾ ਵੀ ਡਾਇਰੀ ਜਿਹੜੀ ਆ ਇਸ ਤਰੀਕੇ ਦੀ ਬਣੇਗੀ। ਬਿਲਕੁਲ ਜਿਹੜਾ ਇਹ ਨਕਸ਼ਾ ਹੈ ਇਹ ਬਿਲਡਿੰਗ ਬਾਇਲਾਜ਼ ਦੀ ਉਲੰਘਣਾ ਕਰਦਾ ਹੋਇਆ ਜਿਹੜਾ ਇਹ ਆ ਰਿਹਾ, ਜਿੱਥੋਂ ਦੀ ਨੋਟਿਸ ਵੀ ਜਿਹੜਾ ਕਾਰਪੋਰੇਸ਼ਨ ਵੱਲੋਂ ਜਾਰੀ ਹੋਇਆ ਹੋਇਆ ਕਿ ਜਿਹੜਾ ਇਸ ਦਾ ਨਕਸ਼ਾ ਇੱਕ ਵਾਰੀ ਜਿਹੜਾ ਜ਼ਰੂਰ ਪਾਸ ਕਰਾਇਆ ਜਾਵੇ। ਤਾਂ ਇੱਥੋਂ ਤੋਂ ਤਸਵੀਰਾਂ ਦੇਖੋ ਤੁਸੀਂ ਇਸ ਬਿਲਡਿੰਗ ਦੀਆਂ, ਜਿੱਥੇ ਜਿਹੜੀ ਹੈ ਉਸਾਰੀ ਇਸ ਤਰੀਕੇ ਨਾਲ ਕੀਤੀ ਜਾ ਰਹੀ ਹੈ, ਜਿੱਥੇ ਜ਼ੀਰੋ ਪਾਰਕਿੰਗ ਜਿਹੜੀ ਹੈ, 100% ਜਗ੍ਹਾ ਜਿਹੜੀ ਹੈ ਉਹ ਕਵਰ ਕੀਤੀ ਹੋਈ ਹੈ। ਤੇ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਹਾਂ। ਤਾਂ ਬਿਲਕੁਲ ਜੇਕਰ ਗੱਲ ਕੀਤੀ ਜਾਵੇ, ਜਿਹੜਾ ਕਾਰਪੋਰੇਸ਼ਨ ਵੱਲੋਂ ਅਲਾਊਡ ਏਰੀਆ ਹੁੰਦਾ ਕਮਰਸ਼ੀਅਲ ਜਿਹੜੀ ਲੋਕੇਸ਼ਨ ਬਣਾਉਣ ਵਾਸਤੇ, ਤਾਂ ਉਹ ਬਿਲਕੁਲ ਡੇਢ ਜਿਹੜਾ ਮੰਜ਼ਲ ਦਾ ਜਿਹੜਾ ਉਹ ਅਲਾਊਡ ਹੁੰਦਾ। ਤਾਂ ਬਿਲਕੁਲ ਤੁਸੀਂ ਇੱਕ ਵਾਰ ਤਸਵੀਰ ਦੇਖੋ ਇਸ ਮੰਜ਼ਲ ਦੀ, ਜਿਹੜੀ ਇੱਕ ਮਹਿਲ ਵਰਗਾ ਜਿਹੜਾ ਬਣਿਆ ਨਜ਼ਰ ਆਉਂਦਾ, ਜਿੱਥੋਂ ਦੇ ਮਾਲਕ ਕਹਿੰਦੇ ਨੇ ਵੀ ਅਸੀਂ ਡੈਰੀ ਖੋਲ ਰਹੇ ਹਾਂ, ਪਰ ਜੇਕਰ ਇਹ ਕਮਰਸ਼ੀਅਲ ਵੀ ਖੋਲਦੇ ਪਏ ਨੇ ਤਾਂ ਡੇਢ ਮੰਜ਼ਲ ਤੋਂ ਵੱਧ ਜਿਹੜੀ ਹੈ ਉਹ ਮਨਜ਼ੂਰੀ ਜਿਹੜੀ ਹੈ ਕਮਰਸ਼ੀਅਲ ਨੂੰ ਨਹੀਂ ਮਿਲਦੀ। ਵੀ ਇੱਥੋਂ ਇਹ ਸਵਾਲ ਖੜਾ ਹੁੰਦਾ ਵੀ ਕਿਹਦੀ ਸ਼ਹਿ ਦੇ ਉੱਤੇ ਜਿਹੜਾ ਇਹ ਐਡਾ ਮਹਿਲ ਜਿਹੜਾ ਇੱਥੇ ਬਣਾਇਆ ਜਾ ਰਿਹਾ, ਜਿਹਦੇ ਮੂਹਰੇ ਜਿਹੜੀ ਹੈ ਉਹ ਪਾਰਕਿੰਗ ਜੋਗੀ ਜਗ੍ਹਾ ਨਹੀਂ ਛੱਡੀ ਜਾ ਰਹੀ, ਬਾਈ ਲਾਈਨ ਜੋਗੀ ਜਗ੍ਹਾ ਜਿਹੜੀ ਹੈ ਉਹ ਨਹੀਂ ਛੱਡੀ ਜਾ ਰਹੀ। ਤੇ ਇਸ ਦੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਨਿਯਮਾਂ ਦੀ, ਤਾਂ ਨਿਯਮਾਂ ਦੇ ਜਿਹੜੀਆਂ ਧੱਜੀਆਂ ਉਡਾਉਂਦਾ ਹੋਇਆ ਜਿਹੜਾ ਇਹ ਇੱਥੋਂ ਦਾ ਮਾਲਕ ਜਿਹੜਾ ਉਹ ਨਜ਼ਰ ਆ ਰਿਹਾ। ਇੱਥੋਂ ਅਕਸਰ ਦੇਖਿਆ ਜਾਂਦਾ ਹੈ ਵੀ ਕਾਰਪੋਰੇਸ਼ਨ ਜਿਹੜਾ ਹੈ ਉਹ ਗਰੀਬ ਵਿਅਕਤੀਆਂ ਦੇ ਜੇਕਰ ਕੋਈ ਵੱਧ ਮੰਜ਼ਲ ਪਾ ਲੇ ਤਾਂ ਜਲਦ ਜਿਹੜੀ ਆ ਉਹ ਕਾਰਪੋਰੇਸ਼ਨ ਆ ਕੇ ਢਾਹ ਜਾਂਦਾ, ਪਰ ਇਹ ਕਿਹਦੀ ਸ਼ਹਿ ਉੱਤੇ ਜਿਹੜਾ ਇਹ ਐਡਾ ਮਹਿਲ ਵਰਗਾ ਜਿਹੜਾ ਇਹ ਲੋਕੇਸ਼ਨ ਇੱਥੇ ਬਣਾਈ ਜਾ ਰਹੀ ਹੈ, ਭਾਰੀ ਚੌਂਕ ਤੇ ਜਿਹੜੀ ਆ ਲੋਕੇਸ਼ਨ ਬਣਾਈ ਜਾ ਰਹੀ ਹੈ, ਮੇਨ ਸ਼ਹਿਰ ਦੇ ਵਿੱਚ ਜਿਹੜੀ ਹੈ ਇਹ ਜਗ੍ਹਾ ਬਣਾਈ ਜਾ ਰਹੀ ਹੈ। ਬਿਲਕੁਲ ਇੱਕ ਵਾਰ ਤਸਵੀਰਾਂ ਦੇਖੋਗੇ ਤੁਸੀਂ, ਜਿੱਥੇ ਤਿੰਨ ਮੰਜ਼ਲੀ ਜਿਹੜੀ ਹੈ ਇਮਾਰਤ ਬਣਾਈ ਜਾ ਰਹੀ ਹੈ, ਕਿ ਇੱਥੇ ਜਿਹੜਾ ਇਹ ਬਿਲਡਿੰਗ ਬਾਇਲਾਜ਼ ਦੀ ਉਲੰਘਣਾ ਕਰਦਾ ਹੋਇਆ ਜਿਹੜਾ ਮਾਲਕ ਹੈ ਇਹ ਨਜ਼ਰ ਆਉਂਦਾ ਹੈ, ਜਿਹਦੀ ਗੱਲ ਇਹ ਵੀ ਖੜੀ ਹੁੰਦੀ ਹੈ ਵੀ ਕਿਸ ਦੀ ਸ਼ਹਿ ਉੱਤੇ ਜਿਹੜਾ ਇਹ ਇਸ ਤਰੀਕੇ ਨਾਲ ਉਸਾਰੀ ਲੁਧਿਆਣਾ ਸ਼ਹਿਰ ਦੇ ਵਿੱਚ ਕੀਤੀ ਜਾ ਰਹੀ ਹੈ। ਇੱਥੇ ਕਾਰਪੋਰੇਸ਼ਨ ਜਿਹੜੀ ਹੈ ਉਹ ਕਿਉਂ ਜਿਹੜੀ ਹੈ ਅੱਖਾਂ ਬੰਦ ਕਰਕੇ ਬੈਠੀ ਹੈ? ਇਸ ਉੱਤੇ ਜਿਹੜੀ ਹੈ ਉਹ ਕਾਰਵਾਈ ਜਿਹੜੀ ਹੈ ਹਾਲੇ ਤੱਕ ਕਿਉਂ ਨਹੀਂ ਕੀਤੀ ਗਈ?